ਇਸ ਵੇਲੇ ਅਸੀਂ Surrey ਦੇ ਨਗਰ ਕੀਰਤਨ ਦੇ ਵਿੱਚ ਖੜ੍ਹੇ ਕਿ ਜਿਹੜਾ ਕਿ ਭਾਰਤ ਤੋਂ ਬਾਹਰ ਆਪਾਂ ਕਹਿੰਦੇ ਵੀ ਸਭ ਤੋਂ ਵੱਡਾ ਸਮਾਗਮ ਹੁੰਦਾ ਸਿੱਖਾਂ ਦਾ।
ਪੰਜਾਬ ਦੀ ਯਾਦ ਆਉਂਦੀ ਹੈ ਸਾਨੂੰ ਜਦੋਂ ਇੱਥੇ ਅਸੀਂ ਆਉਣੇ ਆ।
ਇੱਥੇ ਆ ਕੇ ਹਮੇਸ਼ਾ ਵਧੀਆ ਹੀ ਲੱਗਦਾ, ਇੱਥੇ ਆਪਣਾਪਨ ਲੱਗਦਾ ਆ ਕੇ।
ਆਪਾਂ canada 'ਚ ਆ ਇਸ ਵੇਲੇ, Surrey BC 'ਚ ਹੈਗੇ ਆ ਆਪਾਂ ਤੇ ਮਾਹੌਲ ਬਿਲਕੁਲ ਪੰਜਾਬ ਵਰਗਾ, ਮੇਲਾ ਲੱਗਿਆ ਹੋਇਆ ਹੈ, ਲੰਗਰ ਲੱਗਿਆ ਹੋਇਆ ਹੈ।
Hello, happy Vaisakhi, Khalsa Vaisakhi. I encourage everybody to come out here.
ਸਾਰਾ ਇੱਥੇ ਪੰਜਾਬ ਵਰਗਾ ਹੀ ਮਾਹੌਲ ਲੱਗਦਾ।
ਐਵਰੀ ਈਅਰ ਇਹਦਾ ਜਿਹੜਾ ਇਕੱਠ ਵੱਧਦਾ ਹੀ ਜਾ ਰਿਹਾ ਆ ਤੇ ਸੰਗਤ ਦੀ ਗਿਣਤੀ, ਕਿਉਂਕਿ ਹੁਣ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ।
ਜਿਵੇਂ ਜਿਵੇਂ ਸਾਲ ਲੰਘਦੇ ਗਏ, ਉਵੇਂ ਉਵੇਂ ਜਿਹੜਾ ਇੱਥੇ ਇਕੱਠ ਆ ਉਹ ਵੱਧਦਾ ਜਾ ਰਿਹਾ।
ਅੱਜ ਜਿਹੜਾ Surrey ਦੇ ਵਿੱਚ ਤੁਸੀਂ ਮੇਰੇ ਸਾਈਡ ਤੇ ਨਗਰ ਕੀਰਤਨ ਦੇਖਦੇ ਹੋ, 6 ਲੱਖ ਤੋਂ ਵੱਧ ਬੰਦੇ ਦਾ ਇਕੱਠ ਹੈ।
canada ਦੇ ਮਸ਼ਹੂਰ ਸ਼ਹਿਰ Surrey 'ਚ ਬੀਤੇ ਦਿਨੀ vaisakhi ਨੂੰ ਸਮਰਪਿਤ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਸੀ, ਜਿਹਦੇ 'ਚ 5 ਲੱਖ ਤੋਂ ਵੀ ਜ਼ਿਆਦਾ ਲੋਕ ਸ਼ਾਮਲ ਹੋਏ ਸਨ। ਪੰਜਾਬ ਤੋਂ ਬਾਹਰ ਰਹਿ ਰਹੇ ਪੰਜਾਬੀ ਅਜਿਹੇ ਸਮਾਗਮ ਦਾ ਬੜੀ ਹੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ ਅਤੇ ਉਹ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਵੀ ਲੈਂਦੇ ਨੇ। ਲੋਕਾਂ ਵੱਲੋਂ ਇੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਸਨ, ਖਾਸ ਕਰਕੇ ਅਜਿਹੀਆਂ ਚੀਜ਼ਾਂ ਜੋ ਪੰਜਾਬ ਦੀ ਯਾਦ ਦਿਲਾਉਂਦੀਆਂ ਨੇ, ਜਿਵੇਂ ਕਿ ਗੰਨੇ ਦਾ ਰਸ, ਪਕੌੜੇ, ਸਮੋਸੇ, ਛਬੀਲ ਅਤੇ ਹੋਰ ਵੀ ਬਥੇਰਾ ਕੁਝ। ਇੱਥੇ ਮੌਜੂਦ ਲੋਕਾਂ 'ਚ ਬੜਾ ਹੀ ਉਤਸ਼ਾਹ ਦੇਖਣ ਨੂੰ ਮਿਲਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਉਹਨਾਂ ਨੇ ਕੀ ਕਿਹਾ, ਆਓ ਸੁਣ ਲੈਂਦੇ ਹਾਂ।
Vasda Punjab ਦੇਖਦੇ ਸਾਰੇ ਹੀ ਸੰਗਤਾਂ ਨੂੰ vaisakhi ਦੀਆਂ ਬਹੁਤ ਬਹੁਤ ਵਧਾਈਆਂ। ਤੇ ਮੈਨੂੰ canada ਦੇ ਵਿੱਚ ਆਏ ਨੂੰ 5 ਤੋਂ 6 ਸਾਲ ਹੋ ਗਏ ਆ ਤੇ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਆ। ਤੇ ਅੱਜ ਮੇਰਾ ਜਿਹੜਾ ਥਰਡ ਟਾਈਮ ਦਾ ਨਗਰ ਕੀਰਤਨ ਮੈਂ ਦੇਖ ਰਹੀ ਹਾਂ ਤੇ ਸਾਰੀਆਂ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਸ਼ਰਧਾ ਭਾਵਨਾ ਆ, ਪੰਜਾਬ ਦੀ ਯਾਦ ਆਉਂਦੀ ਆ ਸਾਨੂੰ ਜਦੋਂ ਇੱਥੇ ਅਸੀਂ ਆਉਣੇ ਆ। ਤੇ ਮੋਸਟ ਇੰਪੋਰਟੈਂਟਲੀ ਜਿਹੜੇ ਇੱਧਰਲੇ ਬੋਰਨ ਆ ਉਹ ਸਾਡੇ ਸਿੱਖ ਕੌਮ ਦੇ ਨਾਲ ਜੁੜਦੇ ਆ, ਜੋ ਕਿ ਬਹੁਤ ਵਧੀਆ ਗੱਲ ਆ। ਇੱਥੇ ਜਦੋਂ ਵੀ ਆਪਾਂ ਆਉਣੇ ਆ, ਬਹੁਤ ਲੋਕਾਂ ਨੂੰ ਦੇਖਦੇ ਆ, ਬਹੁਤ ਸਾਰੀਆਂ ਪ੍ਰੋਵਿੰਸਸ ਤੋਂ ਇੱਥੇ ਆਉਂਦੇ ਆ ਸਪੈਸ਼ਲੀ Surrey ਦੇ ਵਿੱਚ ਨਗਰ ਕੀਰਤਨ ਦੇਖਣ ਦੇ ਲਈ, ਤੇ ਬਹੁਤ ਬਹੁਤ ਵਧੀਆ ਫੀਲ ਹੁੰਦਾ ਆ। ਤੇ ਇਹ ਮੇਰੇ ਚਾਚੀ ਜੀ ਨੇ, ਇਹਨਾਂ ਦਾ ਪਹਿਲਾ ਟਾਈਮ ਹੈ ਇੱਥੇ, ਫਰਸਟ ਟਾਈਮ ਇਹ ਨਗਰ ਕੀਰਤਨ ਦੇਖ ਰਹੇ ਆ, ਸੋ ਇਹ ਆਪਣੇ ਥੋੜ੍ਹੇ ਜਿਹੇ ਵਿਚਾਰ ਜਿਹੜੇ ਸਾਂਝੇ ਕਰਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ ਸਿੱਖ ਸੰਗਤ ਨੂੰ। ਅੱਜ ਇਸ vaisakhi ਦੇ ਸ਼ੁਭ ਦਿਹਾੜੇ ਤੇ ਸਾਡੇ ਵੱਲੋਂ, ਸਾਡੇ ਪਰਿਵਾਰ ਵੱਲੋਂ ਸਾਰੀ ਸਿੱਖ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਵਾਕਿਆ ਹੀ ਤੇਰੇ ਖਾਲਸੇ ਦੇ ਕੌਤਕ ਨਿਆਰੇ ਬਾਜ਼ਾਂ ਵਾਲਿਆ, ਸੱਚੀ ਨਿਆਰੇ ਕੌਤਕ ਨੇ ਇਸ ਖਾਲਸੇ ਦੇ, ਜਿਹਨੇ ਇਸ ਖਾਲਸਾ ਪੰਥ ਦੀ ਸਾਜਨਾ ਕੀਤੀ। ਅੱਜ ਇੱਥੇ ਵੇਖ ਕੇ canada ਦੇ ਵਿੱਚ ਲੱਗਦਾ ਹੀ ਨਹੀਂ ਵੀ ਅਸੀਂ ਇਸ ਕਿਸੇ ਹੋਰ ਧਰਤੀ ਤੇ ਆਏ ਹੋਏ ਹਾਂ। ਸੱਚਮੁੱਚ ਹੀ ਪੰਜਾਬ ਤੇ ਪੰਜਾਬ ਤੋਂ ਵੀ ਵੱਧ ਕਿਤੇ ਜ਼ਿਆਦਾ ਇੱਥੇ ਸਿੱਖ ਸੰਗਤ ਆ। ਇੰਨਾ ਵਧੀਆ ਲੱਗਦਾ ਵੇਖ ਕੇ ਵੀ ਸਾਡੀ ਇਹ ਕਿਹੋ ਜਿਹੀ ਕੌਮ ਆ ਸਾਡੀ, ਵੇਲੋ ਕਿੱਥੇ ਕਿੱਥੇ ਲੰਗਰ ਲਾਏ ਹੋਏ ਆ। ਸੱਚੀ ਦਾਤੇ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ ਵੀ ਸੱਚੀ ਦਾਤੇ ਬਣੇ ਹੋਏ ਆ ਸਾਡੀ ਸਿੱਖ ਸੰਗਤ ਵਾਲੇ। ਇੰਨੇ ਲੰਗਰ ਚੱਲਦੇ ਪਏ ਆ, ਥਾਂ ਪੈਰ ਰੱਖਣ ਨੂੰ ਥਾਂ ਨਹੀਂ ਹੈ, ਇੰਨਾ ਰਸ਼ ਹੈ, ਇੰਨਾ ਵਧੀਆ ਲੱਗ ਰਿਹਾ ਵੇਖ ਕੇ ਵੀ ਸੱਚੀ ਕਿਤੇ ਦੀ ਕਿਤੇ ਸਾਡੀਆਂ ਜਿਹੜੀ ਸਿੱਖ ਸੰਗਤ ਪਹੁੰਚੀ ਹੋਈ ਆ। ਵਾਕਈ ਤੇਰੇ ਚੋਜ ਨਿਆਰੇ ਨੇ ਬਾਜਾਂ ਵਾਲਿਆ।
Hello, happy Vaisakhi, Khalsa Vaisakhi. I encourage everybody to come out here today for this big event. Take your time. I suggest you take the bus. Do not park. Do not take your car. There's going to be millions of people here. It's going to be a record-breaking crowd today. And happy Vaisakhi.
And Jason, is this your first time?
No, this is my fifth time. I come here every year.
Great. Okay. How you like about this event? Like,
Oh, I love Vaisakhi because it brings all the cultures together, and it's not just about the food, it's just about the event.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਸਿੱਖ ਜਗਤ ਨੂੰ ਖਾਲਸੇ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਵਣ। ਅੱਜ ਜਿਹੜਾ Surrey ਦੇ ਵਿੱਚ ਤੁਸੀਂ ਮੇਰੇ ਸਾਈਡ ਤੇ ਨਗਰ ਕੀਰਤਨ ਦੇਖਦੇ ਹੋ, 6 ਲੱਖ ਤੋਂ ਵੱਧ ਬੰਦੇ ਦਾ ਇਕੱਠ ਹੈ। ਇੱਕ ਸਮਾਂ ਸੀਗਾ ਸਾਨੂੰ canada 'ਚ ਵੜਨ ਨਹੀਂ ਸੀ ਦਿੱਤਾ ਜਾਂਦਾ, ਸਾਡਾ ਸ਼ਿਪ ਕਾਮਾਗਾਟਾ ਮਾਰੂ ਜਿਹੜਾ ਸੀ ਇੱਥੋਂ ਮੋੜਿਆ ਗਿਆ, ਤੇ ਅੱਜ ਗੁਰੂ ਮਹਾਰਾਜ ਦੀ ਐਸੀ ਕਿਰਪਾ ਹੋਈ ਆ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇਕੱਠੀ ਹੁੰਦੀ ਆ। ਇੱਕ ਸਮਾਂ ਸੀ ਜਦੋਂ ਅਸੀਂ ਆਪਣੀ ਮਸਲ ਪਾਵਰ ਦਿਖਾਉਣ ਲਈ ਨਗਰ ਕੀਰਤਨ ਕੱਢਦੇ ਸੀ, ਤੇ ਅੱਜ ਸਮਾਂ ਇਹ ਬਣ ਗਿਆ ਵੀ ਸਾਨੂੰ ਦੇਖ ਕੇ ਹੀ ਲੋਕਾਂ ਨੂੰ ਪਤਾ ਲੱਗ ਜਾਂਦਾ ਇਹ ਕੌਣ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਇਕਬਾਲ ਆ। ਮੈਨੂੰ ਇੱਥੇ ਨਗਰ ਕੀਰਤਨ ਆਉਂਦੇ ਨੂੰ ਦੂਜਾ ਸਾਲ ਆ ਤੇ ਇੱਥੇ ਆ ਕੇ ਹਮੇਸ਼ਾ ਵਧੀਆ ਹੀ ਲੱਗਦਾ, ਇੱਥੇ ਆਪਣਾਪਨ ਲੱਗਦਾ ਆ ਕੇ, ਤੇ ਸਭ ਨੂੰ vaisakhi ਦੀਆਂ ਬਹੁਤ ਬਹੁਤ ਵਧਾਈਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਟਵਿੰਕਲ ਹੈ। ਸਾਰਿਆਂ ਨੂੰ vaisakhi ਦੀਆਂ ਲੱਖ ਲੱਖ ਵਧਾਈਆਂ। ਮੈਨੂੰ 7 ਸਾਲ ਹੋ ਗਏ ਇੱਥੇ ਆਏ ਨੂੰ। ਹਰ ਵਾਰੀ ਆ ਕੇ ਬਹੁਤ ਆਪਣਾਪਨ ਮਹਿਸੂਸ ਹੁੰਦਾ ਵੈ। ਜੇ ਤੁਸੀਂ ਨਹੀਂ ਆ ਰਹੇ ਤਾਂ ਹਰ ਵਾਰੀ ਇੱਥੇ ਆ ਕੇ ਤੁਸੀਂ ਵੀ ਆਨੰਦ ਲਓ ਇੱਥੇ ਆ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਕੱਠੇ ਹੋਏ ਆ Surrey 'ਚ ਕਿਉਂਕਿ ਇੱਥੇ ਹੈਗਾ ਨਗਰ ਕੀਰਤਨ, vaisakhi ਦਾ ਨਗਰ ਕੀਰਤਨ ਅੱਜ 20 ਅਪ੍ਰੈਲ ਨੂੰ ਉੱਥੇ ਕੀਤਾ ਗਿਆ ਤੇ ਮੈਨੂੰ ਲੱਗ ਨਹੀਂ ਰਿਹਾ ਕਿ ਆਪਾਂ canada 'ਚ ਆ ਇਸ ਵੇਲੇ। Surrey BC 'ਚ ਹੈਗੇ ਆ ਆਪਾਂ ਤੇ ਮਾਹੌਲ ਬਿਲਕੁਲ ਪੰਜਾਬ ਵਰਗਾ, ਮੇਲਾ ਲੱਗਿਆ ਹੋਇਆ ਹੈ, ਲੰਗਰ ਲੱਗਿਆ ਹੋਇਆ ਹੈ ਤੇ ਥਾਂ ਥਾਂ ਤੇ ਲੋਕਾਂ ਦੀ ਸ਼ਰਧਾ ਇੰਨੀ ਕੁ ਹੈਗੀ ਹੈ ਕਿ ਜਿੰਨੇ ਬਿਜ਼ਨੈਸਸ, ਇੰਡੀਵਿਜੂਅਲਸ ਜੋ ਸੇਵਾ ਕਰ ਸਕਦੇ ਆ, ਸਭ ਸਾਰੇ ਆਪਣੀ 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 ਬੈਸਟ ਕਰ ਰਹੇ ਨੇ। ਤੇ this is very important ਕਿ ਆਪਣੀ ਕਮਿਊਨਿਟੀ ਨਾਲ ਜੁੜਨ ਲਈ ਇੱਦਾਂ ਦੇ ਮੇਲੇ ਹੋਣੇ ਚਾਹੀਦੇ ਆ ਤੇ ਰਹਿਣੇ ਚਾਹੀਦੇ ਆ।
ਤੇ ਆਪਣਾ ਖਾਲਸਾ ਪੰਥ ਵਾਸਤੇ ਵੀ ਜ਼ਰੂਰੀ ਆ ਤੇ ਇੰਡੀਵਿਜੂਅਲੀ ਆਪਣੀ ਗਰੋਥ ਲਈ ਵੀ। ਜੋ ਵੀ ਚਾਹੁੰਦਾ ਹੈ ਕਿ ਆਪ ਪਰਮਾਤਮਾ ਨਾਲ ਜੁੜਨਾ ਚਾਹੇ, ਕਮਿਊਨਿਟੀ ਲਈ ਕੁਝ ਕਰਨਾ ਚਾਹੇ, this is the right way and I hope ਇਦਾਂ ਦੇ ਹੋਰ ਪ੍ਰਮੋਟ ਹੋਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਲਵਪ੍ਰੀਤ ਆ। ਮੈਨੂੰ 3 ਸਾਲ ਹੋ ਗਏ ਇੱਥੇ ਨਗਰ ਕੀਰਤਨ ਤੇ ਆਉਂਦਿਆਂ ਨੂੰ। ਸੋ ਸਾਰਾ ਇੱਥੇ ਪੰਜਾਬ ਵਰਗਾ ਹੀ ਮਾਹੌਲ ਲੱਗਦਾ। ਮੇਰੇ ਵੱਲੋਂ vaisakhi ਦੀਆਂ ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਭ ਤੋਂ ਪਹਿਲਾਂ ਤਾਂ ਸਿੱਖ ਸੰਗਤ ਨੂੰ ਜਿਹੜੀ ਖਾਲਸਾ ਸਾਜਨ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਸੋ ਇਸ ਵੇਲੇ ਅਸੀਂ Surrey ਦੇ ਨਗਰ ਕੀਰਤਨ ਦੇ ਵਿੱਚ ਖੜ੍ਹੇ ਕਿ ਜਿਹੜਾ ਕਿ ਭਾਰਤ ਤੋਂ ਬਾਹਰ ਆਪਾਂ ਕਹਿੰਦੇ ਵੀ ਸਭ ਤੋਂ ਵੱਡਾ ਸਮਾਗਮ ਹੁੰਦਾ ਸਿੱਖਾਂ ਦਾ, ਜਿੱਥੇ ਇਕੱਠੇ ਹੋ ਕੇ ਅਸੀਂ ਖਾਲਸਾ ਦੀ ਸਾਜਨਾ ਦਿਵਸ ਨੂੰ ਮਨਾਉਂਦੇ ਹਾਂ। ਸੋ ਜਿਵੇਂ ਅਸੀਂ ਇੱਥੇ ਖੜ੍ਹੇ ਹਾਂ, ਸਾਨੂੰ ਇਹੀ ਮਹਿਸੂਸ ਹੋ ਰਿਹਾ ਵੀ ਅਸੀਂ ਪੰਜਾਬ ਦੇ ਵਿੱਚ ਹੀ ਇਸ ਵੇਲੇ ਹੈਗੇ ਹਾਂ ਤੇ ਜਿੰਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਨੌਜਵਾਨਾਂ ਦੇ ਵਿੱਚ, ਸਟੂਡੈਂਟ ਤੇ ਉਹਦੇ ਨਾਲ ਨਾਲ ਜਿਹੜੀ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਪੀੜ੍ਹੀਆਂ ਤੋਂ ਵੀ ਬੰਦੇ ਆਏ ਹੋਏ ਨੇ, ਤੁਹਾਨੂੰ ਦੇਖ ਕੇ ਬੜੀ ਖੁਸ਼ੀ ਮਹਿਸੂਸ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਜਗਤ ਨੂੰ vaisakhi ਦੇ ਨਗਰ ਕੀਰਤਨ ਦੀਆਂ Surrey ਤੋਂ ਬਹੁਤ-ਬਹੁਤ ਵਧਾਈਆਂ। ਤੇ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਕਿ ਮੈਂ ਇਹ ਨਗਰ ਕੀਰਤਨ ਘੱਟੋ ਘੱਟ ਪਿਛਲੇ 20 ਸਾਲਾਂ ਤੋਂ ਅਸੀਂ ਦੇਖ ਰਹੇ ਹਾਂ। ਵਿੱਚ ਜਦੋਂ ਕੋਵਿਡ ਦੇ ਟਾਈਮ ਤੇ ਨਹੀਂ ਹੋਇਆ, ਪਰ ਅਸੀਂ ਦੇਖ ਰਹੇ ਹਾਂ ਕਿ ਐਵਰੀ ਈਅਰ ਇਹਦਾ ਜਿਹੜਾ ਇਕੱਠ ਵੱਧਦਾ ਹੀ ਜਾ ਰਿਹਾ ਆ ਤੇ ਸੰਗਤ ਦੀ ਗਿਣਤੀ, ਕਿਉਂਕਿ ਹੁਣ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਆ ਇੱਥੇ ਦੇਖਣ ਲਈ ਤੇ ਸਾਨੂੰ ਵੀ ਮਾਣ ਮਹਿਸੂਸ ਹੁੰਦਾ। ਪਰ ਇੱਕ ਗੱਲ ਦੀ ਜਿਹੜੀ ਹੋਰ ਚੀਜ਼ ਅਸੀਂ ਦੇਖ ਰਹੇ ਹਾਂ ਕਿ ਹੌਲੀ ਹੌਲੀ ਨਾ ਥੋੜ੍ਹਾ ਜਿਹਾ ਗਾਰਬੇਜ ਇੱਥੇ ਵਧਣ ਲੱਗ ਗਿਆ। ਉਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਆਪ ਤਾਂ ਗਾਰਬੇਜ ਆ, ਉਹ ਤੁਸੀਂ ਆਪਦੇ ਕੋਲ ਰੱਖੋ ਤੇ ਜਿੱਥੇ ਤੁਹਾਨੂੰ ਬਿਨ ਦਿਸੇ ਉੱਥੇ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Vasda Punjab ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰ ਸਿੰਘ ਜਟਾਣਾ, ਪਿਛਲੇ 10-11 ਸਾਲਾਂ ਤੋਂ Surrey ਦਾ ਜਿਹੜਾ ਨਗਰ ਕੀਰਤਨ ਆ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ ਦਾ, ਮੈਂ ਇਹਦੇ ਵਿੱਚ ਵਿਚਰਦਾ, ਇਹਨੂੰ ਦੇਖਦਾ, ਅਲੱਗ-ਅਲੱਗ ਸੰਸਥਾਵਾਂ ਦੇ ਨਾਲ ਅਸੀਂ ਜੁੜੇ ਹੋਏ ਹਾਂ। ਲਗਾਤਾਰ ਜਿਵੇਂ ਜਿਵੇਂ ਸਾਲ ਲੰਘਦੇ ਗਏ, ਉਵੇਂ ਉਵੇਂ ਜਿਹੜਾ ਇੱਥੇ ਇਕੱਠ ਆ ਉਹ ਵੱਧਦਾ ਜਾ ਰਿਹਾ। ਨਗਰ ਕੀਰਤਨ ਦਾ ਸਿਰਫ 2 ਸਾਲ ਇੱਥੇ ਵਿਘਨ ਪਿਆ ਜਦੋਂ ਆਪਣੇ ਕੋਵਿਡ ਆਇਆ। ਉਹਨਾਂ ਸਾਲਾਂ ਤੋਂ ਬਾਅਦ ਜਿਹੜਾ ਜਾਹੋ ਜਲਾਲ ਹੁਣ ਦੇਖਣ ਨੂੰ ਮਿਲਿਆ ਨਗਰ ਕੀਰਤਨ ਦੇ ਵਿੱਚ, ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਜਿਹੜਾ ਮੇਰੇ ਪਿੱਛੇ ਇਕੱਠ ਆ, ਪਰ ਇਹ ਇਕੱਠ ਜਿਹੜਾ ਤੁਹਾਨੂੰ ਕੈਮਰੇ 'ਚ ਦਿਖਣਾ ਵਾ ਤੇ ਜਿਹੜਾ ਬੰਦਾ ਇੱਥੇ ਆਪ ਵਿਚਰ ਕੇ ਇਹ ਚੀਜ਼ ਨੂੰ ਦੇਖ ਰਿਹਾ, ਉਹੀ ਦੱਸ ਸਕਦਾ ਵੀ ਇੱਥੋਂ ਦਾ ਜਿਹੜਾ ਜਾਹੋ ਜਲਾਲ ਆ, ਇੱਕ ਚੜ੍ਹਦੀ ਕਲਾ ਵਾ। ਇਹ ਤੁਸੀਂ ਇੱਥੇ ਆ ਕੇ ਹੀ ਮਹਿਸੂਸ ਕਰ ਸਕਦੇ ਹੋ ਕਿਵੇਂ ਇੱਕ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੋਂ ਲੈ ਕੇ ਜਾਂ ਕੋਈ ਇੱਥੇ ਘੁੰਮਣ ਫਿਰਨ ਆਇਆ ਜਾਂ ਜਿਹੜੇ ਇੱਥੇ ਪੱਕੇ ਤੌਰ ਤੇ ਰਹਿ ਰਹੇ ਆ, ਲੰਗਰ ਨੂੰ ਲੈ ਕੇ ਤਾਂ ਮੰਨ ਲਓ ਅਤਕਥਨੀ ਹੈ ਜੇ ਆਪਾਂ ਉਹਨੂੰ ਸ਼ਬਦਾਂ 'ਚ ਬਿਆਨ ਕਰਨ ਦੀ ਕੋਸ਼ਿਸ਼ ਕਰੀਏ। ਉਹ ਪੱਧਰ ਦੇ ਉੱਤੇ ਇੱਥੇ ਡੋਨੇਸ਼ਨਸ ਚੱਲ ਰਹੀਆਂ ਨੇ, ਲੰਗਰ ਚੱਲ ਰਿਹਾ ਵਾ। ਆਪਣੀ ਭਾਈਚਾਰਾ ਹੀ ਨਹੀਂ, ਉਹਦੇ ਨਾਲ ਨਾਲ ਗੋਰੇ ਆ, ਕਾਲੇ ਆ ਜਾਂ ਹੋਰ ਬਹੁਤ ਸਾਰੀਆਂ ਕਮਿਊਨਿਟੀਜ਼ ਤੋਂ ਜਿਹੜੇ ਲੋਕ ਆ, ਉਹ ਇੱਥੇ ਆਉਂਦੇ ਆ, ਪ੍ਰਸ਼ਾਦੇ ਛਕ ਰਹੇ ਆ, ਭਾਂਤ ਭਾਂਤ ਦਾ ਜਿਹੜਾ ਲੰਗਰ ਆ ਉਹ ਚੱਲਦਾ। ਬਹੁਤ ਬਹੁਤ ਮੁਬਾਰਕਾਂ ਸਾਰੀ ਸਿੱਖ ਸੰਗਤ ਨੂੰ, ਸਾਰੀ ਦੁਨੀਆ ਨੂੰ, ਸਾਰੀ ਕਾਇਨਾਤ ਨੂੰ vaisakhi ਦਿਹਾੜੇ ਦੀਆਂ। ਪਿਆਰ ਭਰੀ ਸਤਿ ਸ੍ਰੀ ਅਕਾਲ, ਧੰਨਵਾਦ।